ਇਹ ਤਸਵੀਰਾਂ ਸਿੱਧੂ ਦੀ ਹਵੇਲੀ ਦੀਆਂ ਨੇ, ਜਿੱਥੇ ਕਿ ਅੱਜ ਕੀ ਬਹੁਤ ਹੀ ਰੌਣਕਾਂ ਲੱਗ ਗਈਆਂ ਹਨ, ਕਿਉਂਕਿ ਅੱਜ ਹੋਲੀ ਦੇ ਦਿਨ ਕਰਕੇ ਅੱਜ ਬਾਈ ਦੀ ਹਵੇਲੀ ਦੇ ਵਿੱਚ ਹੋਲੀ ਮਨਾਈ ਜਾ ਰਹੀ ਹੈ। ਬੀਬੀਆਂ ਭੈਣਾਂ ਵੀ ਬਹੁਤ ਖੁਸ਼ ਨੇ ਤੇ ਰੰਗ ਬਰਸ ਰਿਹਾ ਚਾਰੇ ਪਾਸੇ, ਲੱਡੂ ਵੰਡੇ ਜਾ ਰਹੇ ਨੇ ਤੇ ਬਾਈ ਦੀ ਫੈਨ ਵੀ ਹਵੇਲੀ ਦੇ ਵਿੱਚ ਪਹੁੰਚ ਕੇ ਹੋਲੀ ਮਨਾ ਰਹੇ ਨੇ। ਆਪਾਂ ਗਏ ਸੀ ਅੱਜ ਸਿੱਧੂ ਦੀ ਹਵੇਲੀ ਦੇ ਵਿੱਚ। ਅੱਜ ਹਵੇਲੀ ਦੇ ਵਿੱਚ ਬਹੁਤ ਰੌਣਕਾਂ ਲੱਗੀਆਂ ਨੇ ਤੇ ਹੋਲੀ ਮਨਾਈ ਜਾ ਰਹੀ ਹੈ। ਦੇਖੋ ਸਾਰੀ ਵੀਡੀਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਆਪਣੀ ਵੀਡੀਓ ਦੇਖਣ ਦੇ ਲਈ। ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਅੱਜ ਸਿੱਧੂ ਦੀ ਹਵੇਲੀ ਵਿੱਚ ਮਨਾਈ ਜਾ ਰਹੀ ਹੈ ਹੋਲੀ। ਦੇਖੋ ਬਾਈ ਦੇ ਫੈਨ ਕਿੰਨੇ ਹਵੇਲੀ ਦੇ ਵਿੱਚ ਪਹੁੰਚ ਚੁੱਕੇ ਨੇ ਅਤੇ ਹੋਲੀ ਮਨਾ ਰਹੇ ਨੇ ਤੇ ਭੰਗੜੇ ਪਾਏ ਜਾ ਰਹੇ ਨੇ। ਦੇਖੋ ਕਿੰਨੇ ਫੈਨ ਬਾਈ ਦੀ ਹਵੇਲੀ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਕਰ ਦਿਓ ਵੀਡੀਓ ਨੂੰ ਵੱਧ ਕੇ। ਅੱਜ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ ਹਵੇਲੀ ਵਿੱਚ ਲੱਗ ਗਈਆਂ ਰੌਣਕਾਂ। ਦੇਖੋ ਕਿੰਨਾ ਇਕੱਠ ਹੈ ਸਿੱਧੂ ਦੀ ਹਵੇਲੀ ਦੇ ਵਿੱਚ, ਲੱਡੂ ਵੰਡੇ ਜਾ ਰਹੇ ਨੇ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਸਿੱਧੂ ਦੀ ਹਵੇਲੀ ਦੇ ਵਿੱਚ। ਥੋੜ੍ਹੇ ਟਾਈਮ ਨੂੰ ਫਾਦਰ ਸਾਹਿਬ ਵੀ ਹਵੇਲੀ ਦੇ ਵਿੱਚ ਆਉਣਗੇ ਤਾਂ ਆਪਾਂ ਫਾਦਰ ਸਾਹਿਬ ਨਾਲ ਤੁਹਾਨੂੰ ਮਿਲਾਵਾਂਗੇ। ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।